ਉਹਦਾ ਇਹ ਉਹ ਯਾਦ ਕਰ ਸਕਦੇ ਆ ਉਹ ਕੇ ਨੂੰ ਮੈਂ ਚੀਜ਼ ਕਰਾ ਲੋ ਮੈਂ ਨਹੀਂ ਜੀ ਲੋਕਾਂ ਦੇ ਵਿੱਚ ਮੈਂ ਕਹਿੰਦਾ ਮਾਰੋਸ ਤੇ ਵੱਲੋਂ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਮੈਂਬਰ ਪਾਰਲੀਮੈਂਟ ਤੱਕ ਪਹੁੰਚ ਕਰਕੇ ਆਪਣੀ ਹੱਕ ਦੀ ਮੰਗਾ ਵਾਸਤੇ ਆਵਾਜ਼ ਫੋਨ ਦੀ ਗੱਲ ਵੀ ਕੀਤੀ ਗਈ ਹੈ ਅੱਜ ਅਮਰਸਰ ਨਾਲ ਸੰਬੰਧਿਤ ਸਾਰੀਆਂ ਜੱਦੀ ਬੰਦੀਆਂ ਸਾਡੇ ਭਾਈਆਂ ਨੇ ਔਰ ਉਹਨਾਂ ਨੇ ਆਪਣਾ ਵਾਗ ਪੱਤਰ ਮੈਨੂੰ ਦਿੱਤਾ ਹੈ। ਔਰ ਉਹਨਾਂ ਦੇ ਜਿਹੜਾ ਵਾਗ ਪੱਤਰ ਹੈ ਇਹਨਾਂ ਨੇ ਭੇਜਦੀ ਜਦੋਂ ਪਾਰਲੀਮੈਂਟ ਸੀ ਦਸੰਬਰ ਦੀ ਉੱਥੋਂ ਵੀ ਸਾਨੂੰ ਪਾਏ ਸੀ। ਔਰ ਉਹਨਾਂ ਦੀ ਹੂ ਹੂ ਮੰਗਾ ਸਾਡੀਆਂ ਪਾਰਲੀਮੈਂਟ ਚ ਅਦੀ ਕਰਾਈਆਂ ਨੇ ਜਿਹੜੀਆਂ ਫੇਸਬੁੱਕ ਦੇ ਸੋਸ਼ਲ ਮੀਡੀਆ ਦੇ ਹੈਂਡਲ ਤੇ ਔਰ ਪਾਰਲੀਮੈਂਟ ਦੇ ਜਿਹੜਾ ਸਾਈਟ ਹੈ ਉਹਦੇ ਵਿੱਚ ਵੀ ਦਰਜ ਨੇ ਸਰਕਾਰ ਦੇ ਕੋਲ ਉਹ ਦਰਜ ਨਹੀਂ। ਉਸ ਤੋਂ ਇਲਾਵਾ ਇਹਨਾਂ ਨੇ ਪ੍ਰਾਈਵੇਟ ਮੈਂਬਰ ਦੀ ਬਿੱਲ ਆਉਣ ਦੀ ਗੱਲ ਕੀਤੀ ਹੈ। ਬਿਲਕੁਲ ਮੈਂ ਉਹਦੇ ਨਾਲ ਸਹਿਮਤ ਹਾਂ ਅਸੀਂ ਪ੍ਰਾਈਵੇਟ ਜਿਹੜਾ ਬਿੱਲ ਹੈ। ਉਹ ਇਹਨਾਂ ਦੇ ਹੱਕੀ ਮੰਗਾ ਤੇ ਲੈ ਕੇ ਆਵਾਂਗੇ ਔਰ ਜਿਹੜੀਆਂ ਜਾਇਜ਼ ਮੰਗਾ ਨੇ ਇਹਨਾਂ ਦੀਆਂ ਉਹਦੇ ਬਾਅਦ ਤੇ ਸਕਰਚ ਪਾਰਟੀ ਪਹਿਲਾਂ ਵੀ ਕਰਦੀ ਐ ਔਰ ਹੁਣ ਵੀ ਕਰੇਗੀ ਔਰ ਅੱਗੇ ਵੀ ਕਰੇਗੀ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿੰਦਾ ਨਾ ਕਿ ਅੱਗੇ ਜਿਸ ਤਰੀਕੇ ਦੇ ਨਾਲ ਤੰਦਈ ਦੇ ਨਾਲ ਅਸੀਂ ਕਿ ਕਿਸਾਨ ਜਥੇਬੰਦੀਆਂ ਨਾਲ ਮਜ਼ਦੂਰ ਜਥੇਬੰਦੀਆਂ ਨਾਲ ਖੜੇ ਆ ਉਸੇ ਤੰਦ ਦੇ ਨਾਲ ਅਸੀਂ ਖੜੇ ਰਹਿਣਾ। ਉਹ ਆਲਾ ਸਾਹਿਬ ਜਿੰਦਾਬਾਦ ਜਿੰਦਾਬਾਦ। ਇੱਕ ਗੱਲ ਨਹੀਂ ਨਵੀਂ ਦੱਸਣੀ ਚਾਹੁੰਦੇ ਆ ਵੀ ਜਿੱਥੇ ਜਿੱਥੇ ਸੰਯੁਕਤ ਸਮਾਨ ਮੋਰਚਾ ਸਾਰਾ ਭਾਰਤ ਵਿੱਚ ਇੱਕੋ ਜਤਨ ਲਈ ਕਿਤੇ ਤਕੜਾ ਕਿਤੇ ਮਾੜਾ ਜਿੱਥੇ ਸਾਡੇ ਪੈਰ ਤਕੜੇ ਸੀ ਉਥੇ ਭਾਜੀਪੀ ਦਾ ਕੋਈ ਪੈਰ ਨਹੀਂ ਲੱਗੋ। ਪੰਜਾਬ, ਹਰਿਆਣਾ, ਰਾਜਸਥਾਨ, ਉੱਤਪੀ ਮਹਾਰਾਸ਼ਟਰ ਦੇ ਵਿੱਚ ਇਸੇ ਤਰ੍ਹਾਂ ਬਾਦਲਿਆ 100 ਸੂਪਿਆਂ ਦੇ ਵਿੱਚ ਜਿੱਥੇ ਕਿਤੇ ਸਾਡਾ ਮੋਰਚਾ ਕਮਜ਼ੋਰ ਸੀ ਉਥੇ ਬੀਜੇਪੀ ਜਿੱਤ ਗਈ ਅਸੀਂ ਉਹ ਤਕੜੇ ਕਰ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਉਣ ਵਾਲੀਆਂ ਸਾਂਝੀਆਂ ਲੜਾਈਆਂ ਬਣ ਜਾਣੀਆਂ ਅੰਗਰੇਜ਼ਾਂ ਦੇ ਕੱਟਣ ਨੂੰ ਪੂਣ ਅਸੀਂ ਜਿਹੜਾ ਵਾ ਕਾਰਪੋਰੇਟੋਂ ਬਾਹਰ ਛੱਡੋ ਨੌਟਰੀ ਨੂੰ ਹੀ ਬਣਾਏਗਾ ਸਟਰੋ ਉਹ ਦਲਸੀ ਕੁਐਟਰੀਨ ਜਾਂ ਮੂਵਮੈਂਟ ਨੂੰ ਵੀ ਸੋ ਬੰਦਾਈ ਚ ਅਸੀਂ ਨਵਾਂ ਇਤਿਹਾਸ ਕਰਨਾ ਓ ਕਾਰਪੋਰੇਟੋ ਭਾਰਤ ਛੱਡੋ ਭਾਰਤ ਛੱਡੋ ਭਾਰਤ ਛੱਡੋ ਭਾਰਤ ਛੱਡੋ ਇਹਨਾਂ ਦੇ ਚ ਮਗ ਪੱਤਰ ਤੇ ਦੋ ਦਿਨਾਂ ਦੀ ਮਰਾਨਾ ਇੱਕ ਤੇ ਕੇਂਦਰ ਨਾਲ ਸੰਬੰਧਤ ਆ ਜਿਹੜਾ ਕਿਸਾਨਾਂ ਦੇ ਕੇਂਦਰ ਨਾਲ ਮਸਲੇ ਆ ਇੱਕ ਪੰਜਾਬ ਦੇ ਮਸਲੇ ਆ ਜਿਹਦੇ ਚ ਫੈਡਰਲ ਢਾਂਚੇ ਦੀ ਗੱਲ ਆ ਜਿਹਦੇ ਚ ਦਰਾਈ ਪਾਣੀ ਨੂੰ ਰਿਪੀਰੀਅਨ ਕਾਨੂੰਨ ਅਨੁਸਾਰ ਹੱਲ ਕਰਨ ਦੀ ਗੱਲ ਆ ਜਿਹਦੇ ਵਿੱਚ ਸਟੇਟਾਂ ਦੇ ਜਿੱਦਾਂ ਮਤਲਬ ਜੇ ਐਮਐਸਪੀ ਦੀ ਗੱਲ ਕਰੀਏ ਤਾਂ ਐਗਰੀਕਲਚਰ ਜਿੱਦਾਂ ਸਟੇਟ ਸਬਜੈਕਟ ਹੈ ਸਟੇਟ ਸਬਜੈਕਟ ਐਮਐਸਪੀ ਸਟੇਟਾਂ ਵੀ ਦੇ ਸਕਦੀਆਂ ਪਰ ਉਹਨਾਂ ਕੋਲ ਪੈਸਾ ਨਹੀਂ ਪੈਸਾ ਆਰਬੀਆਈ ਕੇਂਦਰ ਦੀ ਗਰੰਟੀ ਤੇ ਦਿੰਦਾ ਸੋ ਪੰਜਾਬ ਸਰਕਾਰ ਵੀ ਵਾਲੰਟੀ ਸੂਬਿਆਂ ਦੀਆਂ ਸਰਕਾਰਾਂ ਵੀ ਉਸੇ ਤਰ੍ਹਾਂ ਚੁਣ ਕੇ ਉਹਨਾਂ ਦਾ ਤਾਂ ਕਰ ਜਾ ਮਤਲਬ ਕੇਂਦਰ ਦੀ ਗਰੰਟੀ ਦੇ ਜਿਹੜੇ ਪੈਸੇ ਮਿਲਦੇ ਆ ਸੋਧਿਆਂ ਨੂੰ ਉਹ ਸੂਬਿਆਂ ਦੀਆਂ ਸਰਕਾਰਾਂ ਦੀ ਗਰੰਟੀ ਤੇ ਮਿਲਣ ਤਾਂ ਪੰਜਾਬ ਦੀ ਸਰਕਾਰ ਜਿਤਨਾ ਫਾਰ ਐਗਜ਼ਾਮਪਲ ਨਾਲ ਪੰਜਾਬ ਚ ਡਿਵਰਸਿਫਿਕੇਸ਼ਨ ਕੀਤੀ ਜੋ ਸੀ ਤੇ ਅਸੀਂ ਮੈਂ ਪੰਜਾਬ ਸਰਕਾਰ ਤੇ ਸਾਡੀ ਬਾਸਬਦੀ ਉੱਤੇ ਐਮਐਸਪੀ ਦੇ ਸਕਦੇ ਹਾਂ ਪਰ ਉਹਨਾਂ ਕੋਲ ਪੈਸੇ ਦੀ ਪ੍ਰੋਬਲਮ ਹੈ ਉਹ ਇਹ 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 ਜਿੰਨਾ ਜੀ ਪੈਸੇ ਪੈਦਾ ਕਰਨ ਦੇ ਇਹ ਮਸਲੇ ਨੇ ਸੂਰੇ ਤੇ ਬਹੁਤ ਧਾਰਾ ਮਸਲੇ 30 ਕਾਰਪੋਰੇਟ ਟੈਕਸ ਉਹ 15% ਕਰਤਾ ਮੋਦੀ ਨੇ ਇਹ ਇੰਦਰਾਾਰੇ ਦੇਸ਼ ਭਰ ਵਿੱਚ ਜਿਹੜੇ ਐਮਪੀ ਆ ਦੇ ਰਾਜ ਸਭਾ ਦਾ ਮੈਂਬਰ ਆ ਉਹਨਾਂ ਨੂੰ ਸੰਯੁਕਤ ਸਾਨ ਮੋਰਚੇ ਜਿਹੜੀਆਂ 10 ਦਸੰਬਰ ਨੂੰ ਮੰਗਾ ਪਾਸ ਹੋਈਆਂ ਨੇ ਉਹਦੇ ਜੋ ਮੁੱਖ ਮੰਗ ਇਹੋ ਹੀ ਆ ਵੀ 9 ਦਸੰਬਰ 2021 ਨੂੰ ਜਿਹੜੀ ਉਸ ਵੇਲੇ ਦੀ ਭਾਰਤ ਸਰਕਾਰ ਨੇ ਜਦੋਂ ਅਸੀਂ ਮੋਰਚਾ ਲੱਗਾ ਸੀ ਸਾਡੇ ਨਾਲ ਪੰਜਾ ਚੌਹ ਮੰਗਾਂ ਦੇ ਵਾਅਦੇ ਕੀਤੇ ਸੀ ਕਿ ਤਹੇ ਨੇ ਉਹ ਲਾਗੂ ਹੋਣ ਉਹਦੇ ਨਾਲ ਨਵਾਂ ਜਿਹੜਾ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਗੰਭੀਰ ਹੋ ਗਿਆ ਫਸਲਾਂ ਲਈ ਵੀ ਸਿੰਚਾਈ ਵਾਲਾ ਪਾਣੀ ਲਈ ਵੀ ਇਹਦੇ ਉੱਤੇ ਕੋਈ ਯੋਜਨਾ ਬੰਦੀ ਕਰਕੇ ਕੀਤੀ ਜਾਵੇ ਨਾਲ ਅਸੀਂ ਬੇਨਤੀ ਕਰਦੇ ਮੈਂਬਰ ਪਾਰਲੀਮੈਂਟ ਨੂੰ ਤੁਸੀਂ ਇੱਕ ਪ੍ਰਾਈਵੇਟ ਬਿੱਲ ਲਿਆਓ ਖਾਸ ਕਰਕੇ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਦਾ ਫਾਇਦਾ ਕੀਤਾ ਸੀ ਨਿੱਜਾ ਸਾਡੀਆਂ ਹੋਰ ਮੰਗਾਂ ਵੀ ਨੇ ਉਹਦੇ ਉੱਤੇ ਤੁਸੀਂ ਪ੍ਰਾਈਵੇਟ ਬਿੱਲ ਲਿਆਓ ਵੇਖੀ ਜਾਓ ਸਰਕਾਰ ਮੰਦੀ ਨਹੀਂ ਮੰਦੀ ਇਹ ਪਤਾ ਲੱਗ ਜਾਊ ਅਸੀਂ ਬਾਹਰ ਲੜਾਈ ਦੇ ਕਰਨੀ ਚਾਹਨੀ ਆ ਸੋ ਕੇਸ ਲਈ ਅੱਜ ਅਸੀਂ ਆਏ ਹਾਂ ਦੂਸਰਾ ਸਾਡਾ ਵਾ ਵੀ ਇੱਕ ਮੰਗ ਪੱਤਰ ਇਹਨੂੰ ਪ੍ਰਧਾਨ ਮੰਤਰੀ ਦੇ ਨਾਂ ਤੇ ਦਿੱਤਾ ਵਾ ਉਏ ਆਪਣੀ ਟਿੱਪਣੀ ਕਰਕੇ ਪ੍ਰਧਾਨ ਮੰਤਰੀ ਨੂੰ ਦੇਣਗੇ ਕਿਉਂਕਿ ਪ੍ਰਧਾਨ ਮੰਤਰੀ ਨੂੰ ਜਿਹੜੇ ਸਿੱਧੇ ਬਿੱਲ ਭੇਜੇ ਆ ਉਹਦਾ ਸਾਨੂੰ ਕੋਈ ਜਵਾਬ ਜੂਬ ਨਹੀਂ ਆਉਂਦਾ ਮੇਰਾ ਇਹ ਨਾ ਹੀ ਜਾਊਗਾ ਕਿ ਟੋ ਕਾਟੋ ਦੇ ਕੋਈ ਪਹੁੰਚ ਹੋ ਜੇਗੀ ਅੱਗੇ ਅਮਲ ਕਰਨਾ ਨਹੀਂ ਕਰਨਾ ਇਹ ਸਾਡਾ ਪ੍ਰੋਗਰਾਮ ਸੀਗਾ ਤੁਸੀਂ ਕਮੈਂਟਸ ਵੀ ਕਰ ਸਕਦੇ ਆ ਇਹਦੇ ਉੱਤੇ ਸੋਚਿਆ ਬੰਦਿਆ